ਚੀਜ਼ ਦਾ ਡਰ ਸੀ ਉਹ ਹੋਇਆ। ਯੂਐਸ ਨੇ ਵੈਨਜ਼ੂਏਲਾ ਤੇ ਕਰ ਦਿੱਤਾ ਹਮਲਾ। ਯੂਐਸ ਨੇ ਵੈਨਜ਼ੂਏਲਾ ਦੇ ਕਾਰਕਸ, ਜਿਹੜੀ ਉੱਥੋਂ ਦੀ ਰਾਜਧਾਨੀ ਆ, ਉੱਤੇ ਹਮਲਾ ਕਰ ਦਿੱਤਾ ਵਾ। ਥੋੜੀ ਦੇਰ ਪਹਿਲਾਂ ਹੀ ਸਾਨੂੰ ਦੇਖਣ ਨੂੰ ਮਿਲਿਆ ਕਿ ਯੂਐਸ ਨੇ ਕਾਫੀ ਹੈਵੀ ਸਟ੍ਰਾਈਕਸ ਕੀਤੀਆਂ ਨੇ ਵੈਨਜ਼ੂਏਲਾ ਦੇ ਵਿੱਚ, ਜਿਹਦੇ ਵਿੱਚ ਉਹਨੇ ਏਅਰ ਸਟ੍ਰਾਈਕਸ ਕੀਤੀਆਂ ਨੇ, ਜਿਹੜਾ ਇਸਲਾ ਮਾਰਗਾਰੀਟਾ ਲਾਰਜੈਸਟ ਆਈਲੈਂਡ ਆ ਵੈਨਜ਼ੂਏਲਾ ਦਾ, ਉੱਤੇ ਵੀ ਅਟੈਕ ਕੀਤਾ ਵਾ। ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਯੂਐਸ ਵੱਲੋਂ ਜਿਹੜਾ MH-47 ਚਿਨੋਕਸ ਆ, ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, ਉਹਨਾਂ ਦੁਆਰਾ ਹਮਲੇ ਕੀਤੇ ਜਾ ਰਹੇ ਆ। 4F ਬੈਰਕਸ ਹੈ ਜਿਹੜੀ ਮਾਊਂਟੇਨ, ਯਾਨੀ ਕਿ ਜਿਹੜੀ ਕਾਰਕਸ ਦੀ ਰਾਜਧਾਨੀ ਆ, ਉਹਨਾਂ ਨੂੰ ਓਵਰਲੁੱਕ ਕਰਦੀ ਹੈ ਮਾਊਂਟੇਨਸ, ਉੱਤੇ ਜਿਹੜੀ ਬੈਰਕਸ ਹੈ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਵਾ। ਜਿਹੜਾ ਪੋਰਟ ਆ, ਪੋਰਟ ਆਫ ਗੁਆਰਾ, ਜਿਹੜਾ ਨਾਰਥ ਵੈਨਜ਼ੂਏਲਾ ਦੇ ਵਿੱਚ ਪੈਂਦਾ ਵਾ, ਉਹ 'ਚ ਪੋਸੀਬਲੀ ਹੈਲੀਕਾਪਟਰ ਲੱਗਦੇ ਆ ਯੂਐਸ MCAH-12, ਜਿਹੜੇ ਉੱਥੇ ਸਟ੍ਰਾਈਕ ਕਰਦੇ ਪਏ ਆ। ਤੇ ਮੇਜਰ ਸਟ੍ਰਾਈਕਸ ਹੋਈਆਂ ਨੇ ਹੈਗੁਰੇਟੋ ਏਅਰਪੋਰਟ, ਜਿਹੜਾ ਇਹਨਾਂ ਦਾ ਏਅਰ ਬੇਸ ਆ ਵੈਨਜ਼ੂਏਲਾ ਦਾ, ਉੱਤੇ ਵੀ ਕਾਫੀ ਮੇਜਰ ਸਟ੍ਰਾਈਕਸ ਕੀਤੀਆਂ ਗਈਆਂ ਨੇ ਯੂਐਸ ਵੱਲੋਂ। ਤੇ ਕੁਛ ਹੀ ਚਿਰ ਪਹਿਲਾਂ ਡੋਨਲਡ ਟਰੰਪ ਵੱਲੋਂ ਇਹ ਵੀ ਬਿਆਨ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਥਰੂ ਕਿ ਉਹਨਾਂ ਨੇ ਜਿਹੜਾ ਪ੍ਰੈਜ਼ੀਡੈਂਟ ਆ ਨਿਕੋਲਸ ਮਡੂਰੋ ਵੈਨਜ਼ੂਏਲਾ ਦਾ, ਉਹਨੂੰ ਤੇ ਉਹਦੀ ਵਾਈਫ ਨੂੰ ਕੈਪਚਰ ਕਰਕੇ ਤੇ ਉਹਨੂੰ ਬਾਈ ਏਅਰ ਯੂਐਸ ਦੇ ਵਿੱਚ ਲਿਆਇਆ ਜਾ ਚੁੱਕਾ ਵਾ, ਯਾਨੀ ਕਿ ਉਹਨੂੰ ਕੈਪਚਰ ਕਰ ਲਿਆ ਗਿਆ ਵਾ। ਤੇ ਹੁਣ ਜਿਹੜਾ ਕਹਿੰਦੇ ਆ ਕਿ ਯੂਐਸ ਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ, ਸੌਰੀ, ਵਾਈਸ ਪ੍ਰੈਜ਼ੀਡੈਂਟ ਆ, ਉਹ ਕਹਿੰਦਾ ਆ ਕਿ ਮੈਨੂੰ ਮਦੂਰੋ ਦੀ ਜਿਹੜੀ ਨਿਕੋਲਸ ਮਦੂਰੋ ਆ, ਉਹ ਕਿੱਥੇ ਹੈ, ਮੈਨੂੰ ਹਜੇ ਤੱਕ ਇਹਦੇ ਬਾਰੇ ਕੁਝ ਨਹੀਂ ਪਤਾ। ਤੇ ਇਹਦੇ ਬਾਰੇ ਚ ਜਿਹੜਾ ਮਾਰਕੋ ਰੂਬੀਓ ਆ, ਜਿਹੜਾ ਸੈਕਟਰੀ ਆਫ ਸਟੇਟ ਆ ਯੂਐਸ ਦਾ, ਉਹਨੇ ਇਹ ਕਿਹਾ ਵਾ ਕਿ ਮਡੂਰੋ ਉਹਦੇ ਤੇ ਟ੍ਰਾਇਲਸ ਸ਼ੁਰੂ ਹੋਣਗੇ ਯੂਐਸ ਦੇ ਵਿੱਚ, ਯਾਨੀ ਕਿ ਉੱਤੇ ਯੂਐਸ ਦੀ ਕੋਰਟ ਦੇ ਵਿੱਚ ਟ੍ਰਾਇਲਸ ਚੱਲਣਗੇ। ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰਾ ਰੌਲਾ ਵੈਨਜ਼ੂਏਲਾ ਦਾ ਤੇਲ ਨੂੰ ਲੈ ਕੇ ਆ। ਵੈਨਜ਼ੂਏਲਾ ਦੇ ਤੇਲ ਦੇ ਪਿੱਛੇ ਡੋਨਲਡ ਟਰੰਪ ਕਾਫੀ ਚਿਰ ਦਾ ਪਿਆ ਹੋਇਆ ਵਾ। ਵੈਨਜ਼ੂਏਲਾ 300 ਬਿਲੀਅਨ ਬੈਰਲ ਤੇਲ ਹੋਲਡ ਕਰਦਾ ਵਾ ਤੇ ਇਹ ਲਾਰਜੈਸਟ, ਯਾਨੀ ਕਿ ਲਾਰਜੈਸਟ ਤੇਲ ਜਿਹੜਾ ਹੋਲਡ ਕਰਦਾ ਦੇਸ਼ ਆ, ਉਹ ਹੈਗਾ ਵਾ ਵੈਨਜ਼ੂਏਲਾ। ਇਹ ਸਭ ਤੋਂ ਜ਼ਿਆਦਾ ਦੁਨੀਆ ਦੇ ਵਿੱਚ ਤੇਲ ਜਿੱਥੇ ਹੈ, ਵੈਨਜ਼ੂਏਲਾ 'ਚ ਪਾਇਆ ਜਾਂਦਾ। ਤੇ 1900 ਦੇ ਵਿੱਚ ਵੈਸਟ ਨੇ ਰਲ ਕੇ ਇਹ ਤੇਲ ਦਾ, ਯਾਨੀ ਕਿ ਇਹਦੀ ਖੋਜ ਕੀਤੀ ਸੀ ਕਿ ਵੈਨਜ਼ੂਏਲਾ ਦੇ ਨਾਲ ਰਲ ਕੇ, ਤੇ ਇਹ ਤੇਲ ਉਦੋਂ ਤੋਂ ਕੱਢਣਾ ਸ਼ੁਰੂ ਕੀਤਾ। ਇਹਦੇ ਨਾਲ ਵੈਨਜ਼ੂਏਲਾ ਦੀ ਇਕਨੋਮੀ ਨੂੰ ਵੀ ਕਾਫੀ ਮਦਦ ਮਿਲੀ। ਵੈਨਜ਼ੂਏਲਾ ਦੀ ਇਕਨੋਮੀ 'ਚ ਜਦੋਂ ਤੇਲ ਆਉਣਾ ਸ਼ੁਰੂ ਹੋਇਆ, ਤੁਹਾਨੂੰ ਪਤਾ ਵਾ ਕਿ ਜਦੋਂ ਤੇਲ ਵੇਚੋਗੇ ਪੈਸਾ ਆਊਗਾ, ਹਨਾ, ਲੋਕਾਂ ਦੇ ਵਿੱਚ ਚਲੋ ਖੁਸ਼ਹਾਲੀ ਆਈ। 1960 ਦੇ ਵਿੱਚ ਵੈਨਜ਼ੂਏਲਾ ਨੇ ਖੁਦ ਹੀ ਓਪੈਕ ਦੀ ਸ਼ੁਰੂਆਤ ਕੀਤੀ। ਓਪੈਕ ਹੁੰਦੀ ਆ Organisation of Petroleum Exporting Countries, ਜਿਹਦੇ ਵਿੱਚ 1972 ਦੇ ਵਿੱਚ ਜਿਹੜੀ ਇਹ ਵੈਨਜ਼ੂਏਲਾ ਦੀ ਕੰਪਨੀ ਆ, ਫਿਰ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਜਿਹੜੇ ਉਹ ਐਸੈਟ ਸੀਗੇ, ਟੁੱਕ ਓਵਰ ਕੀਤੇ ਜਿਹੜੀਆਂ ਕੰਪਨੀਆਂ ਸੀਗੀਆਂ ਇਹਦੀਆਂ ਯੂਐਸ ਦੀਆਂ, ਜਿੱਦਾਂ ਐਕਸਨ ਹੋ ਗਈ, ਉਸ ਤੋਂ ਬਾਅਦ ਸ਼ੈਲ ਹੋ ਗਈ ਜਾਂ ਸ਼ੈਵਰਨ ਹੋ ਗਈ। ਤੇ ਉਹ ਸਾਰੀਆਂ ਤੋਂ ਬਾਅਦ ਉਹਨਾਂ ਨੇ ਇੱਕ ਸਟੇਟ ਆਇਲ ਰਿਫਾਰਮ ਆਪਣੀ ਸ਼ੁਰੂ ਕੀਤੀ ਕਿ ਜਿੱਦਾਂ ਹੁੰਦਾ ਨਹੀਂ ਆਪਣੇ ਕਹਿੰਦੇ ਆ ਕਿ ਮੇਕ ਇਨ ਇੰਡੀਆ ਜਾਂ ਕੁਛ ਆ, ਤੇ ਉਹ ਵਾਲੀ ਚੀਜ਼ ਵੀ ਇਦਾਂ ਜਿੱਦਾਂ ਤੁਸੀਂ ਲਾ ਲਓ ਨੈਗੋਸ਼ੀਏਟਡ ਨੈਸ਼ਨਲਾਈਜੇਸ਼ਨ ਹੋਈ ਚੀਜ਼ ਦੀ, ਤੇ ਉਹ ਸਾਰਾ ਕੁਝ ਸਾਰੀ ਜਿਹੜਾ ਸਟੇਟ ਆਇਲ ਆ, ਉਹ ਸਾਰਾ ਵੈਨੇਜ਼ੁਏਲਾ ਕੋਲ ਆਇਆ। ਤੇ 2007 ਚ ਇਹਦੀਆਂ ਰਾਊਂਡ 2 ਦੀਆਂ ਮੀਟਿੰਗ ਹੋਈਆਂ, ਜਿਹਦੇ ਵਿੱਚ ਵੈਸਟਰਨ ਕੰਟਰੀਜ਼ ਇਹ ਡਿਮਾਂਡ ਕਰ ਰਹੀਆਂ ਸੀ ਕਿ ਸਾਨੂੰ ਕੰਪਨਸੇਸ਼ਨ ਦਿੱਤੀ ਜਾਵੇ ਕਿ ਤੁਸੀਂ ਐਦਾਂ ਆਪਣੀ ਸਟੇਟ ਦੀ ਸਾਰੀ ਰਿਫਾਰਮਸ ਕਰਕੇ ਤੇ ਤੁਸੀਂ ਸਾਨੂੰ ਬਾਹਰ ਕੱਢ ਦਿੱਤਾ ਗਿਆ ਵਾ, ਕਿ ਇਹਦੇ ਲਈ ਸਾਨੂੰ ਕੰਪਨਸੇਸ਼ਨ ਦਿੱਤੇ ਜਾਣ। ਤੇ ਨਿਕੋਲਸ ਮਡੂਰੋ ਉਹ ਬੰਦਾ ਉਸ ਦੇ ਖਿਲਾਫ ਸੀਗਾ। ਤੇ ਉਸ ਤੋਂ ਬਾਅਦ ਇੰਟਰਨੈਸ਼ਨਲ ਲਾਅ ਕੀ ਆਂਦਾ ਵਾ ਤੇਲ ਨੂੰ ਲੈ ਕੇ? ਹੁਣ ਅਸੀਂ ਤੇਲ ਦਾ ਰੌਲਾ ਦੇਖਦੇ ਰਹਿੰਦੇ ਹਾਂ, ਈਰਾਨ 'ਚ ਕਦੀ ਕਿਤੇ ਕਦੀ ਕਿਤੇ ਤੇਲ ਦਾ ਰੌਲਾ ਚੱਲਦਾ ਰਹਿੰਦਾ ਵਾ, ਪਰ ਇੰਟਰਨੈਸ਼ਨਲ ਲਾਅ ਇਹ ਕਹਿੰਦਾ ਵਾ ਕਿ ਜੇ ਤੇਲ ਤੁਹਾਡੀ ਧਰਤੀ ਤੇ ਨਿਕਲਦਾ ਵਾ ਤੇ ਤੇਲ ਤੁਹਾਡਾ ਵਾ, ਯਾਨੀ ਕਿ ਉੱਤੇ ਹੋਰ ਕੋਈ ਹੱਕ ਨਹੀਂ ਰੱਖ ਸਕਦਾ। ਜੇ ਉਹ ਧਰਤੀ ਤੁਹਾਡੀ ਤੇ ਨਿਕਲ ਰਿਹਾ ਤੇ ਉਹ ਤੁਹਾਡਾ ਤੇਲ ਆ। ਠੀਕ ਆ, ਇਹ ਚੀਜ਼ਾਂ ਹੋਈਆਂ। ਤੇ ਵੈਨੇਜ਼ੁਏਲਾ ਨੇ ਇਹ ਤੋਂ ਬਿਨਾਂ ਅਸੀਂ ਟਰੰਪ ਦੇ ਬਿਆਨ ਦੇਖਦੇ ਆ ਰਹੇ ਹਾਂ, ਜਦੋਂ ਦਾ ਟਰੰਪ ਪਾਵਰ ਚ ਆਇਆ ਵਾ, ਟਰੰਪ ਵੱਲੋਂ ਕਾਫੀ ਬਿਆਨ ਦਿੱਤੇ ਗਏ। ਤੇ ਉਹਦੇ ਜਿਹੜੇ ਰੀਸੈਂਟ ਬਿਆਨ ਆ, ਉਹ ਕੀ ਆਏ ਆ, ਉਹ ਮੈਂ ਤੁਹਾਨੂੰ ਦੱਸਣ ਜਾ ਰਿਹਾ ਵਾਂ ਕਿ ਉਹ ਵੈਨੇਜ਼ੁਏਲਾ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਵੈਨੇਜ਼ੁਏਲਾ ਨੂੰ ਦੱਬਣਾ ਚਾਹੁੰਦਾ ਸੀਗਾ ਟਰੰਪ, ਤੁਸੀਂ ਇਹ ਲਾ ਲਓ, ਕਿਉਂਕਿ 2 ਸਤੰਬਰ ਨੂੰ ਟਰੰਪ ਨੇ ਇਹਨਾਂ ਤੇ ਬਿਆਨ ਲਾਇਆ ਕਿ ਇਹ ਬਹੁਤ ਜ਼ਿਆਦਾ ਆਪਣੇ ਬੰਦੇ ਭੇਜ ਰਹੇ ਆ ਯੂਐਸ ਦੇ ਵਿੱਚ, ਇਲੀਗਲੀ ਤਰੀਕੇ ਦੇ ਨਾਲ ਇਹ ਲੋਕੀ ਆ ਰਹੇ ਨੇ ਤੇ ਸਾਡੀਆਂ ਜੌਬਸ ਲੈ ਰਹੇ ਨੇ, ਹਨਾ, ਤੇ ਇਕਨੋਮੀ ਨੂੰ ਨੁਕਸਾਨ ਪਹੁੰਚਾ ਰਹੇ ਆ ਜਾਂ ਕੁਛ ਆ। ਯਾਨੀ ਕਿ 2 ਸਤੰਬਰ ਨੂੰ 2025 ਨੂੰ ਟਰੰਪ ਨੇ ਇਹ ਵਾਲਾ ਇਲਜ਼ਾਮ ਲਾਇਆ ਇਹਨਾਂ ਤੇ। ਫਿਰ ਉਸ ਤੋਂ ਬਾਅਦ 5 ਅਕਤੂਬਰ ਨੂੰ ਡੋਨਲਡ ਟਰੰਪ ਨੇ ਇਹਨਾਂ ਤੇ ਇਲਜ਼ਾਮ ਲਾਇਆ ਡਰੱਗ ਟ੍ਰੈਫਿਕਿੰਗ ਦਾ, ਕਿ ਇਹ ਡਰੱਗ ਟ੍ਰੈਫਿਕਿੰਗ ਕਰਦੇ ਆ, ਯੂਨਾਈਟਿਡ ਸਟੇਟ ਦੇ ਵਿੱਚ ਡਰੱਗ ਵੇਚਦੇ ਆ ਜਾਂ ਇਹਨਾਂ ਵੱਲੋਂ ਸਮੁੰਦਰੀ ਰਸਤਿਆਂ ਤੋਂ ਡਰੱਗ ਆਉਂਦਾ ਵਾ ਤੇ ਇੱਥੇ ਸਾਡੇ ਲੋਕੀ ਖਰੀਦਦੇ ਆ ਜਾਂ ਜੋ ਵੀ ਨਸ਼ਾ ਪੱਤਾ ਕਰਦੇ ਆ, ਉਹਦਾ ਇਲਜ਼ਾਮ ਲਾਇਆ। ਤੁਸੀਂ ਲਾ ਲਓ ਸਤੰਬਰ ਤੋਂ ਅਕਤੂਬਰ ਦੇ ਵਿੱਚ ਦੋ ਇਲਜ਼ਾਮ ਲਾਤੇ ਨੇ। ਫਿਰ ਦਸੰਬਰ 16 ਨੂੰ ਇਹਨੇ ਤੀਸਰਾ ਇਲਜ਼ਾਮ ਲਾਇਆ ਆਇਲ ਨੂੰ ਲੈ ਕੇ। ਉਸ ਤੋਂ ਬਾਅਦ ਇਹਨੇ ਕੀ ਸ਼ੁਰੂ ਕੀਤਾ ਟਰੰਪ ਨੇ ਕਰਨਾ ਕਿ ਸੈਂਕਸ਼ਨ ਲਾਤੇ ਇੱਥੇ ਵੈਨੇਜ਼ੁਏਲਾ ਤੇ। ਵੈਨੇਜ਼ੁਏਲਾ ਤੇ ਸੈਂਕਸ਼ਨ ਲੱਗੇ। ਵੈਨੇਜ਼ੁਏਲਾ ਤੋਂ ਸਭ ਤੋਂ ਜ਼ਿਆਦਾ ਤੇਲ ਲੈਣ ਵਾਲਾ ਹੈ ਚਾਈਨਾ। ਚਾਈਨਾ ਕਦੀ ਵੀ ਸੈਂਕਸ਼ਨਸ, ਯੂਐਸ ਸੈਂਕਸ਼ਨਸ ਦੀ ਪਰਵਾਹ ਨਹੀਂ ਕਰਦਾ। ਉਹਨੇ ਜਿਹੜੀ ਚੀਜ਼ ਜਿੱਥੋਂ ਲੈਣੀ ਆ, ਉਹ ਲਈ ਜਾਂਦਾ ਵਾ। ਤੇ ਵੈਨੇਜ਼ੁਏਲਾ ਦੇ ਕਈ ਸ਼ਿਪਸ ਇਹਨੇ ਯੂਐਸ ਨੇ ਬਲੌਕ ਕੀਤੇ ਆਪਣੀ ਨੇਵੀ ਦਾ ਇਸਤੇਮਾਲ ਕਰਕੇ, ਤੇ ਸਮੁੰਦਰ ਦੇ ਵਿੱਚ ਹੀ ਉਹਨਾਂ ਨੂੰ ਕਈ ਸ਼ਿਪਾਂ ਨੂੰ ਤੇ ਇਹਨੇ ਬੰਬ ਮਾਰੇ ਤੇ ਕਈਆਂ ਨੂੰ ਇਹਨੇ ਸੀਜ਼ ਕਰ ਲਿਆ, ਯਾਨੀ ਕਿ ਤੇਲ ਹੀ ਸੀਜ਼ ਕਰ ਲਿਆ ਉਹਨਾਂ ਦੇ ਦੇਸ਼ ਦਾ, ਕਿ ਹਾਂ ਬਈ ਅਸੀਂ ਲੰਘਣ ਹੀ ਨਹੀਂ ਦੇਣੇ, ਕਿ ਤੁਹਾਡੇ ਤੇ ਸੈਂਕਸ਼ਨ ਆ ਤੇ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਤੇ ਇਹ ਚੀਜ਼ਾਂ ਹੋਈਆਂ। ਉਸ ਤੋਂ ਬਾਅਦ 21 ਦਸੰਬਰ ਦੀ ਗੱਲ ਆ, ਵੈਨੇਜ਼ੁਏਲਾ ਦਾ ਜਿਹੜਾ ਪ੍ਰੈਜ਼ੀਡੈਂਟ ਆ ਨਿਕੋਲਸ ਮਡੂਰੋ, ਉਹ ਕਹਿੰਦਾ ਕਿ ਮੈਂ ਇਹਨਾਂ ਦੇ ਨਾਲ ਗੱਲ ਕਰਨ ਲਈ ਤਿਆਰ ਆ, ਯੂਐਸ ਦੇ ਨਾਲ ਗੱਲ ਕਰਨ ਲਈ ਤਿਆਰ ਆ, ਯੂਐਸ ਮੇਰੇ ਨਾਲ ਬਹਿ ਕੇ ਤੇ ਸੀਰੀਅਸ ਟਾਕ ਕਰੇ, ਯਾਨੀ ਕਿ ਇਸ ਮੁੱਦੇ ਤੇ ਸੀਰੀਅਸ ਟਾਕ ਹੋਵੇ। ਮੈਂ ਡਰੱਗ ਟ੍ਰੈਫਿਕਿੰਗ ਤੇ ਵੀ ਉਹਨਾਂ ਨਾਲ ਗੱਲ ਕਰਾਂਗਾ, ਯਾਨੀ ਕਿ ਨਸ਼ਿਆਂ ਤੇ ਵੀ ਉਹਨਾਂ ਨਾਲ ਗੱਲ ਕਰਾਂਗਾ, ਤੇ ਉਸ ਤੋਂ ਬਾਅਦ ਆਇਲ ਤੇ ਵੀ ਗੱਲ ਕਰਾਂਗਾ। ਤੇ ਜਿਹੜੀ ਇਹਨਾਂ ਦੀ ਕੰਪਨੀ ਆ, ਇਹ ਵਾਪਸ ਲਿਆਉਣਾ ਚਾਹੁੰਦੇ ਆ, ਜਿਹੜੀ ਕੰਪਨੀ ਮੈਂ ਤੁਹਾਨੂੰ ਪਹਿਲਾਂ ਦੱਸੀ ਆ, ਕੰਪਨੀ ਦਾ ਨਾਮ ਹੈ ਸ਼ੈਵਰਨ। ਸ਼ੈਵਰਨ ਕੰਪਨੀ ਦੁਬਾਰਾ ਉਹ ਇਨਵੈਸਟਮੈਂਟ ਕਰਨਾ ਚਾਹੁੰਦੇ ਆ ਤੇ ਮੈਂ ਉਹਨਾਂ ਦੀ ਵੀ ਇਨਵੈਸਟਮੈਂਟ ਨੂੰ welcome ਕਰੂੰਗਾ। ਤੇ 21 ਦਸੰਬਰ ਦੀ ਇਹ ਗੱਲ ਹੋਈ, 10 ਮਿੰਟ ਦੀ ਗੱਲ ਹੋਈ ਉਹਦੀ ਪ੍ਰੈਜ਼ੀਡੈਂਟ ਟਰੰਪ ਦੇ ਨਾਲ, ਦੋਵਾਂ ਨੇ ਬਹੁਤ ਇੱਕ ਦੂਜੇ ਨੂੰ ਇੱਜ਼ਤ ਮਾਣ ਦਿੱਤਾ। ਤੇ ਉਸ ਤੋਂ 10 ਦਿਨਾਂ ਬਾਅਦ ਹੀ ਤੁਸੀਂ ਵੇਖ ਲਓ ਕਿ ਯੂਐਸ ਨੇ ਹਮਲਾ ਕਰ ਦਿੱਤਾ ਕਾਰਕਸ ਤੇ, ਵੈਨੇਜ਼ੁਏਲਾ ਦੀ ਰਾਜਧਾਨੀ ਤੇ, ਜਿੱਥੇ ਕਿ ਕਾਫੀ ਹਮਲਾ ਇਸ ਟਾਈਮ ਵੱਡੇ ਪੱਧਰ ਤੇ ਕੀਤਾ ਵਾ ਯੂਐਸ ਨੇ ਉਹਨਾਂ ਦੀ ਏਅਰ ਬੇਸ ਤੇ ਹਮਲਾ ਕਰਤਾ ਵਾ। ਏਅਰ ਬੇਸ ਯਾਨੀ ਕਿ ਜਿੱਥੋਂ ਉਹ ਫਲਾਈਟ ਟੇਕ ਆਫ ਹੀ ਨਾ ਕਰ ਸਕੇ। ਕਿਤੇ ਨਾ ਕਿਤੇ ਛੋਟੀ ਛੋਟੀ ਜਗ੍ਹਾ 'ਚ ਵੈਨਜ਼ੂਏਲਾ ਡਿਫੈਂਡ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ ਆਪਣੇ ਆਪ ਨੂੰ, ਪਰ ਤੁਹਾਨੂੰ ਪਤਾ ਵਾ ਵੈਨਜ਼ੂਏਲਾ ਆਪਣੇ ਆਪ ਨੂੰ ਡਿਫੈਂਡ ਹਜੇ ਨਹੀਂ ਕਰ ਸਕਦਾ, ਉਹ ਅਮਰੀਕਾ ਦੇ ਅੱਗੇ ਸਟੈਂਡ ਨਹੀਂ ਕਰ ਸਕਦਾ। ਅਮਰੀਕਾ ਇੱਕ ਬਹੁਤ ਵੱਡਾ ਦੇਸ਼, ਮਿਲਟਰੀ ਪਾਵਰ ਬਹੁਤ ਤਗੜੀ ਹੈ। ਉਸ ਤੋਂ ਬਾਅਦ ਚਾਈਨਾ, ਰਸ਼ੀਆ, ਬ੍ਰਾਜ਼ੀਲ, ਮੈਕਸੀਕੋ, ਇਹਨਾਂ ਨੇ ਵੀ ਜਿਹੜੇ ਇਹ ਅਮਰੀਕਾ ਆ, ਇਹਨਾਂ ਨੂੰ ਕੰਡੈਮ ਕੀਤਾ ਵਾ ਕਿ ਤੁਸੀਂ ਨਾ ਇਦਾਂ ਧੱਕਾ ਕਰੋ ਜਾਂ ਤਸ਼ੱਦਦ ਕਰੋ। ਪਰ ਤੁਹਾਨੂੰ ਪਤਾ ਵਾ ਇਹਨਾਂ ਦੇ ਕੰਡੈਮ ਕਰਨਾ ਕੁਝ ਹੋਣਾ ਨਹੀਂ, ਕਿਉਂਕਿ ਅਮਰੀਕਾ ਨੂੰ ਕਹਿ ਦਿੰਦੇ ਕਿ ਸਰਪੰਚ ਮੁਲਕ ਆ ਤੇ ਉਹਦਾ ਧੱਕਾ ਸਾਰਿਆਂ ਨੂੰ ਜਰਨਾ ਪੈਣਾ, ਤੇ ਉਹ ਇਸ ਟਾਈਮ ਧੱਕਾ ਕਰਦਾ ਪਿਆ ਵੈਨਜ਼ੂਏਲਾ ਤੇ, ਤੇ ਸਾਰੇ ਬੈਠੇ ਦੇਖ ਰਹੇ ਆ। ਕੋਈ ਕੁਝ ਬਿਆਨ ਵੀ ਨਹੀਂ ਇਦਾਂ ਦਾ ਦੇ ਸਕਦਾ ਕਿ ਜਿੰਨਾ ਅਮਰੀਕਾ ਨਾਰਾਜ਼ ਹੋ ਜੇ। ਇੰਡੀਆ ਵੱਲੋਂ ਕੋਈ ਇਦਾਂ ਦਾ ਬਿਆਨ ਨਹੀਂ ਆਏਗਾ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਜਿੰਨਾ ਅਮਰੀਕਾ ਨੂੰ ਕੋਈ ਗੁੱਸਾ ਜਾਂ ਨਾਰਾਜ਼ਗੀ ਹੋਵੇ, ਇੱਕ ਇਦਾਂ ਦਾ ਬਿਆਨ ਦਿੱਤਾ ਜਾਏਗਾ ਜਿਹਦੇ ਚ ਨਾ ਉਹਦੀ ਸਪੋਰਟ ਹੋਵੇ, ਨਾ ਉਹਦੀ ਸਪੋਰਟ ਹੋਵੇ। ਤੇ ਕਾਫੀ ਕੰਟਰੀਜ਼ ਆ ਰਹੀਆਂ ਨੇ, ਜਿੱਦਾਂ ਫਿਲਹਾਲ ਤੇ ਇਹਨਾਂ ਵੱਲੋਂ ਹੀ ਬਿਆਨ ਦਿੱਤੇ ਗਏ ਆ, ਪਰ ਇਹ ਜਿਹੜੀ ਸਟ੍ਰਾਈਕਸ ਹੋ ਰਹੀਆਂ ਨੇ, ਕਾਰਕਸ 'ਚ, ਆਈਲੈਂਡ ਤੇ ਹੋ ਰਹੀਆਂ ਨੇ, ਇਹਨਾਂ ਦੇ ਏਅਰ ਬੇਸਿਸ ਤੇ ਹੋ ਰਹੀਆਂ ਨੇ ਤੇ ਪੋਰਟ ਤੇ ਹੋ ਰਹੀਆਂ ਨੇ, ਇਹ ਸਾਰੀਆਂ ਚੀਜ਼ਾਂ ਇਹੋ ਹੀ ਦੱਸ ਰਹੀਆਂ ਨੇ। ਤੇ ਉਸ ਤੋਂ ਬਾਅਦ ਨਿਕੋਲਸ ਮਡੂਰੋ ਨੂੰ ਇਦਾਂ ਚੱਕ ਕੇ ਲੈ ਜਾਣਾ, ਮੈਨੂੰ ਤੇ ਸਮਝ ਨਹੀਂ ਆਈ ਕਿ ਕਿੱਡੀ ਤਕੜੀ ਪਲੈਨਿੰਗ ਨਾਲ ਅਗਲੇ ਗਏ ਆ ਕਿ ਉਹਨਾਂ ਨੇ ਪ੍ਰੈਜ਼ੀਡੈਂਟ ਹੀ ਦੇਸ਼ ਦਾ ਚੱਕ ਲਿਆ, ਉਹਦੀ ਘਰ ਵਾਲੀ ਵੀ ਚੱਕ ਲਈ ਤੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਲੱਗਾ। ਉਹਨਾਂ ਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ, ਉਹ ਕਹਿੰਦਾ ਮੈਨੂੰ ਕਿੱਥੇ ਨੇ ਮੈਨੂੰ ਪਤਾ ਹੀ ਨਹੀਂ ਹੈ। ਤੇ ਜਿਹੜਾ ਉਹਨਾਂ ਦਾ ਚੀਫ ਆਫ ਆਰਮੀ ਸਟਾਫ ਆ, ਉਹਦੇ ਵੀ ਘਰ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਵਾ, ਹੁਣ ਉਹ ਵੀ ਨਹੀਂ ਪਤਾ ਕਿੱਥੇ ਆ। ਉਹ ਕਹਿੰਦੇ ਉਹਦਾ Chief of Army Staff is nowhere to find, ਯਾਨੀ ਕਿ ਉਹਦਾ ਪਤਾ ਹੀ ਨਹੀਂ ਉਹ ਕਿੱਥੇ ਚਲ ਗਿਆ ਵਾ। ਤੇ ਇਹ ਕਾਫੀ ਚੀਜ਼ਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਪਰ ਮੈਨੂੰ ਲੱਗ ਰਿਹਾ ਕਿ ਜਲਦੀ ਠੱਲ ਪੈ ਜਾਏਗੀ, ਕਿਉਂਕਿ ਵੈਨੇਜ਼ੁਏਲਾ ਕੋਈ ਇਦਾਂ ਦਾ ਕੁਝ ਕਰ ਨਹੀਂ ਸਕਦਾ ਕਿ ਜਿਹਨੂੰ ਯੂਐਸ ਟੈਕਲ ਨਾ ਕਰ ਸਕੇ। ਤੇ ਠੀਕ ਹੈ, ਕਹਿੰਦੇ ਕਿ ਉਹਦੀ ਜੁੱਤੀ ਚੱਲਦੀ ਹੈ ਤੇ ਉਹ ਚਲਾਉਂਦਾ ਅਮਰੀਕਾ, ਤੇ ਉਹਨੇ ਇਸ ਟਾਈਮ ਵੈਨਜ਼ੂਏਲਾ ਤੇ ਚਲਾਈ ਹੈ ਤੇ ਵੈਨਜ਼ੂਏਲਾ ਬਹੁਤਾ ਕੁਝ ਕਰ ਨਹੀਂ ਸਕਦਾ। ਹੁਣ ਜਿਹੜਾ ਉਹਨਾਂ ਦਾ ਨਿਕੋਲਸ ਮਡੂਰੋ ਆ, ਉਹਨੂੰ ਫੜ ਲਿਆ ਵਾ ਤੇ ਯੂਐਸ ਦੇ ਵਿੱਚ ਉਹਦੇ ਤੇ ਟ੍ਰਾਇਲਸ ਚੱਲਣਗੇ ਤੇ ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੇ ਦੋਸ਼ੀ ਦੋਸ਼ੀ ਸਾਬਿਤ ਕਰਕੇ ਤੇ ਜੇਲ੍ਹ 'ਚ ਸੁੱਟ ਦੇਣਾ ਵਾ, ਜਾਂ ਤੇ ਕੋਈ ਕੰਪਰੋਮਾਈਜ਼ ਕਰਵਾ ਦੇਣਗੇ ਟਰੰਪ ਦੇ ਨਾਲ ਕਿ ਹਾਂ ਬਾਈ ਠੀਕ ਆ, ਉਹਨੂੰ ਕਿਤੇ ਨਾ ਕਿਤੇ ਝੁਕਣਾ ਪੈਣਾ ਵਾ। ਤੇ ਹੱਲ ਤੇ ਇੱਕ ਹੀ ਆ ਕਿ ਨਿਕੋਲਸ ਮਡੂਰੋ ਝੁਕੂਗਾ, ਹਨਾ। ਉਹ ਤੇ ਝੁਕ ਗਿਆ ਸੀਗਾ 21 ਦਸੰਬਰ ਨੂੰ, ਉਹਨੇ ਹੱਥ ਜੋੜਤੇ ਸੀਗੇ ਕਿ ਹਾਂ ਬਈ ਆਓ ਮੇਰੇ ਨਾਲ ਸੀਰੀਅਸ ਟਾਕ ਕਰੋ, ਤੇ ਸੀਰੀਅਸ ਟਾਕ ਹੋ ਗਈ ਅੱਜ ਤੇ ਅਸੀਂ ਦੇਖਿਆ ਕਿ ਹਮਲਾ ਕਰਤਾ ਅਮਰੀਕਾ ਨੇ। ਤੇ ਇਹ ਤੋਂ ਬਾਅਦ ਅੱਗੇ ਕੀ ਨਿਕਲ ਕੇ ਆਉਂਦਾ ਵਾ, ਤੁਹਾਨੂੰ ਜ਼ਰੂਰ ਦੱਸਿਆ ਜਾਏਗਾ। ਤਦ ਤੱਕ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। Thank you so.